ਨਿੰਬੂ ਵੀ ਬਣਦੀ ਆ। ਰਫੂਰ ਪਾਉਂਦਾ ਦਵਾਈ ਅੱਜ ਅੰਬਾਂ ਨੂੰ ਭਾਈ ਵਾਲੇ ਸਾਹਿਬ ਬਾਬੇ ਦੇ।
ਇੱਕ ਰੰਬਾ ਮੈਂ ਆਪਦੇ ਵਾਲਾ ਵੀ ਕੱਢ ਕੇ ਲਿਆ ਕੇ ਦਵਾਂ?
ਲਿਆ, ਲਿਆ, ਲਿਆ। ਹਾਂ, ਬਸ ਤੂੰ ਮੂਹਰੇ ਨਾ ਬੂਟੇ ਗਿਣਦਾ ਚੱਲੀਂ ਤੇ ਨਾਲੇ ਤੇ ਮੂਹਰੇ ਪਾਉਂਦਾ ਜਾਈਂ, ਮਗਰ ਕਰਦੇ ਆਉਣਗੇ।
ਉਹ ਦਵਾਈ ਪਾਈ ਜਾਊ।
ਬੂਟੇ 15-16 ਤਾਂ ਅੰਬਾਂ ਦੇ ਹੀ ਆ।
ਆਹ, 16-17 ਤਾਂ ਅੰਬਾਂ ਦੇ ਹੀ ਆ।
17 ਅੰਬਾਂ ਦੇ ਆ, ਚਾਰ ਪੰਜ ਉੱਧਰ ਵੀ ਹੈਗੇ।
ਹਾਂ, ਬਾਕੀ ਆਹ ਦੇ ਆਹ ਕਿੰਨੂ ਹੋ ਗਏ, ਉਹ ਅਮਰੂਦ ਹੋ ਗਏ।
ਆਹ ਕਿੰਨੂ ਆ, ਦੂਜੇ ਆ ਦੋ ਤਿੰਨ।
ਆਹ ਦੇ ਆਹ ਅੰਬਾਂ ਦੇ ਬੂਟੇ ਤੇ ਕਿਵੇਂ ਉਹਦੇ ਉੱਤੇ ਪੱਤਾ ਨਹੀਂ, ਪੂਰਾ ਚੌੜਾ ਪੱਤਾ ਹੋਣਾ।
ਬਹੁਤ ਚੌੜਾ।
ਆਹ ਲੈ ਲੈ। ਆਹ ਕੌਣ ਫੜੂਗਾ?
ਆਹ ਲੈ ਲਓ।
ਰੰਬੀ ਕੌਣ ਲਊਗਾ?
ਚੰਨੇ ਨੂੰ ਫੜਾ ਦੇ। ਲੈ ਮੂਹਰੇ ਤੂੰ ਪਾਉਂਦਾ ਤੁਰਿਆ ਚੱਲ ਤੇ ਗੱਤਾ ਗੁੱਤਾ ਜਿਹੜਾ ਪਿਆ ਹੋਇਆ ਕੋਈ ਮੋਮੀ ਕਹਿੰਦਾ ਵਿੱਚੋਂ ਚੱਕ ਦਿਓ।
ਬਲਵੀਰ ਨੇ ਬਾਜ ਮਾਰ ਲੈਣੀ ਸੀ ਉਹਨੂੰ।
ਬਾਬਾ, ਬਸ ਹਿਸਾਬ ਨਾਲ, ਹਿਸਾਬ ਨਾਲ, ਹਿਸਾਬ ਨਾਲ, ਹਿਸਾਬ ਨਾਲ।
ਉਹ ਆਪੇ ਪਾਊ ਹਿਸਾਬ ਨਾਲ, ਉਹਦੇ ਕੋਲ ਦਵਾਈ ਹੈਗੀ ਆ।
ਆ ਬਸ ਉਹ ਹਿਸਾਬ ਨਾਲ ਪਾਈ ਚੱਲੀਂ।
ਉਹ ਪ੍ਰਧਾਨ ਆ। ਨਹੀਂ ਕਹਿਣਾ ਆਪਾਂ।
ਉਹ ਲਿਆਉਣਾ ਉਹ ਦੂਜੀ ਲਿਆਉਣਾ। ਉਹ।
ਪਾ ਦਿਓ, ਪਾ ਦਿਓ, ਸ਼ਾਬਾਸ਼। ਗਾਂਹ ਨੂੰ ਆਪਣੇ ਅੰਬ ਪੂਰੇ ਚੋਟੀ ਦੇ ਬਣ ਜਾਣ ਕਰਾਂ ਜਿਹੜੇ ਇਹ। ਬਸ ਐਂ ਗਾਂਹ ਇੱਕ ਇੱਕ ਬੂਟਾ ਲੈ ਲਿਆ।
ਆਹ ਦਵਾਈ ਜੀ ਵਿੱਚ ਨੂੰ ਕਰ ਲਿਆ ਰੰਬੀ ਨਾਲ।
ਆ ਜੇ ਕੋਈ ਪਾਸੇ ਆਸੇ ਮਾੜੀ ਡੁੱਲ੍ਹੀ ਹੋਵੇ, ਉਹਨੂੰ ਵਿੱਚ ਨੂੰ ਕਰ ਲਿਆ।
ਤੇਰਾ ਮਿੱਟੀ ਚ ਰਲਾਉਣੀ ਹੁੰਦੀ ਆ।
ਹਾਂ।
ਪਾਣੀ ਲਾ ਦਾਂਗੇ ਉੱਤੋਂ ਦੀ।
ਇਹ ਕਹਿੰਦਾ ਪਾਣੀ ਹੁਣ ਆਪਾਂ ਦਵਾਈ ਕਰਕੇ ਪਾਉਣਾ, ਮੁੜ ਕੇ ਆਪਾਂ ਪਾਣੀ ਨਹੀਂ 15 ਦਿਨ ਪਾਉਣਾ।
ਆਹ ਤਿੰਨ ਕੜਾਹੀ ਹੋ ਗਏ।
ਸੱਤਾਂ ਬੂਟਿਆਂ ਨੂੰ ਪੈ ਗਿਆ ਤੇ ਇੱਕ ਕੜਾਹੀ ਆ, ਤਿੰਨ ਕੜਾਹੀਏ ਬਣ ਜਾਣੇ
ਦੋ, ਤਿੰਨ, ਚਾਰ, ਪੰਜ, ਪੰਜ ਹੀ ਪਏ ਨੇ।
ਹਾਂ, ਹਾਂ।
ਪੰਜ ਹੋਰ ਲਾ ਲਾ।
ਦੋ ਤਰ੍ਹਾਂ ਦੀ ਆ, ਦੋ, ਇੱਕ ਪੁਰਾਣੀ ਦੀ ਆ, ਇੱਕ ਦੂਜੀ ਆ।
ਤਿੰਨ ਤਰ੍ਹਾਂ ਦੀ।
ਤਿੰਨ ਤਰ੍ਹਾਂ ਦੀ ਆ? ਹਾਂ, ਇੱਕ ਉਹ ਦੂਜੀ ਆ ਵਿੱਚ। ਇਹ ਕਾਲੀ ਜਿਹੀ ਆ, ਉਹ ਖਾਕੀ ਜਿਹੀ ਆ।
ਆ
ਆ
ਤਿੱਖੀ ਬਹੁਤ।
ਦਿੰਦੇ ਆ ਨਾ।
ਹਾਂ।
ਕੱਲੇ ਕੱਲੇ ਬੂਟੇ ਨੂੰ ਦਵਾਈ ਰਲਾ ਕੇ ਪਾਉਂਦਾ। ਦੋ ਤਰ੍ਹਾਂ ਦੀ ਦਵਾਈ ਆ, ਦੋ ਤਿੰਨ ਤਰ੍ਹਾਂ ਦੀ, ਤੇ ਉਹ ਸਾਰੀ ਰਲਾ ਕੇ ਤੇ ਇੱਕ ਇੱਕ ਬੂਟੇ ਨੂੰ ਪਾਉਂਦਾ। ਤੇ ਆਪਾਂ ਨੂੰ ਲੱਗ ਜੂ ਪਤਾ ਵੀ ਆਪਣੇ ਬੂਟੇ ਕਿਵੇਂ ਫਿਰ ਵੱਧਦੇ ਫੁੱਲਦੇ ਆ। ਬਾਬੇ ਦੇ ਘਰੇ ਬਣ ਜੇ ਬਾਗ ਹੀ ਬਾਗ ਕਰਾਂਗਾ ਨੂੰ।
ਤਿੰਨ ਪਾਉਣੇ ਆ?
ਪੈ ਗਏ ਤਾਂ।
ਦੋ ਪਾਏ ਆ। ਆਹ ਤਿੰਨ ਪਹਿਲੇ।
ਲੈ ਓਏ।
ਜਿਹੜੇ ਤੂੰ ਇੱਕ ਰਲਾਉਣਾ, ਉਹ ਅੱਡ ਸੱਟਿਆ ਕਰ, ਅੱਡ ਸੱਟਿਆ ਕਰ। ਜਿਹੜਾ ਤੂੰ ਐਰਕੀ ਰਲਾਇਆ ਉਹਨੂੰ ਅੱਡ ਰੱਖ, ਜਿਹੜਾ ਉਹ ਅੱਗੇ ਰਲਾਇਆ ਉਹਨੂੰ ਅੱਡ ਰੱਖ, ਐਂ ਕਰ। ਫਿਰ ਤੈਨੂੰ ਪਤਾ ਲੱਗ ਜੂਗਾ। ਜਿਹੜੇ ਹੁਣ ਇਕੱਠੇ ਸਿੱਟੀ ਜਿਹੜੇ ਨਾ ਪਤਾ ਲੱਗ ਕਿੰਨੇ ਪੈ ਗਏ। ਪੰਜ ਤੇ ਪੰਜ 10 ਪੈ ਗਏ ਆ, 11ਵਾਂ। ਹਾਂ, ਰਲਾ ਲਾ ਇੰਨੇ ਕੁ ਨੂੰ ਲਾ ਕੇ ਤੇ ਪਾਇਆ। ਇੱਥੇ ਨੇੜੇ ਹੀ ਆ ਜਾਏਗਾ ਹੁਣ ਤਾਂ।
ਉਧਰੋਂ ਹੀ ਲਿਆਉਣੇ ਹੈ।
ਹਾਂ, ਹਾਂ, ਉੱਥੇ ਹੀ ਲਿਆ, ਜਿੱਥੋਂ ਤੂੰ ਰੋਕਿਆ ਕੰਮ, ਉੱਥੋਂ ਹੀ ਲਿਆ।
ਸੱਤਾਂ ਨੂੰ ਪੈ ਗਈ। 21, 24, 25 ਬੂਟੇ ਆ।
ਹਾਂ, ਤੇ ਸੱਤਾਂ ਨੂੰ ਐਰਕੀ, ਸੱਤਾਂ ਅੱਠਾਂ ਨੂੰ, ਅੱਠਾਂ ਨੂੰ ਹੀ ਪਾ ਦੀਂ, ਪਰ ਜਿਹੜਾ ਛੋਟਾ ਉਹਨਾਂ ਨੂੰ ਪੂਰਾ ਹਿਸਾਬ ਜਿਹਾ ਨਾਲ ਰੱਖ ਲਈਂ। ਸਾਰਿਆਂ ਨੂੰ ਪੈ ਜੇ ਜਾਣੀ ਹੁਣ, ਇਹ ਨਾ ਹੋਵੇ ਵੀ ਰਹਿ ਨਾ ਜਾਵੇ ਆਪਣਾ ਬੂਟਾ ਕੋਈ। ਚੰਨੇ ਹੁਣੀ ਲੱਗੇ ਆ ਅੱਗੇ, ਆਪਣੇ ਗੇਜੇ ਹੁਣੀ, ਫੌਜੀ ਲੱਗਿਆ ਨਾਲ, ਨਾਲ ਇੱਕ ਬਾਈ ਹੋਰ ਆਇਆ ਵਾ ਆਪਣਾ ਵਿਹੜਿਓਂ। ਕਿੰਨੇ ਬੰਦੇ ਵੇਖ ਲੈ ਦਵਾਈ ਪਾਉਂਦੇ ਆ ਬੂਟਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰ ਦੇਵੇ, ਬਾਗ ਹੀ ਬਾਗ ਬਣ ਜੇ ਫਿਰ ਆਪਣਾ ਇਹ। ਪਰ ਨੂੰ ਮਹਾਰਾਜ ਸੁੱਖ ਰੱਖੇ, ਅਮਰੂਦ ਤਾਂ ਆਪਣੇ ਪੂਰੇ ਵਧ ਗਏ ਫੁੱਲ। ਹਾਂ, ਬਹੁਤ ਗਾਂਹ ਨੂੰ ਲੱਗਣਗੇ ਜਿੰਨੇ ਕਹੋ ਓਨੇ ਅਮਰੂਦ ਖਾ ਲਿਆ ਕਰਾਂਗੇ ਗਾਂਹ ਨੂੰ।
ਆ ਕਹੀ ਲੈ ਲੈ ਚੰਨੇ, ਆ ਕਹੀ ਲੈ ਲੈ।
ਉੱਧਰ ਤਾਂ ਜਿੱਧਰ ਨੂੰ ਧੁੱਪ ਜਿਹੀ ਬਹੁਤ ਪੈਂਦੀ ਆ, ਉੱਧਰ ਨੂੰ ਤਾਂ ਆਪਣੇ ਬੂਟੇ ਹੈਗੇ ਠੀਕ। ਜਿਹੜੇ ਆ ਛਾਵੇਂ ਛੂਵੇਂ ਇਹਨਾਂ ਨੂੰ ਪੂਰਾ ਹੈਗੀ ਗੱਲ, ਹਨਾ।